ਇੱਕ ਵਾਰੀ ਕੀ ਹੁੰਦਾ ਨਾ, ਇੱਕ ਨੌਜਵਾਨ ਦੀ ਸੋਚ ਨਾ ਕਿਸੇ ਕਿੱਤੇ ਨੂੰ ਲੈ ਕੇ ਨਾ ਮਾੜੀ ਹੁੰਦੀ ਆ। ਉਸ ਕਿੱਤੇ ਨੂੰ ਲੈ ਕੇ ਉਹ ਚਾਹੁੰਦਾ ਵੀ ਉਹਦਾ ਵਿਆਹ ਕਿਸੇ ਅਜਿਹੇ ਕਿੱਤੇ ਨਾਲ ਸੰਬੰਧਿਤ ਕੁੜੀ ਨਾਲ ਨਾ ਹੋਵੇ। ਸੋ ਇਸੇ ਵਿਧੀ ਵਿਧਾਨ ਦੇ ਅਨੁਸਾਰ ਉਹ ਵਿਆਹ ਨਹੀਂ ਕਰਵਾਉਂਦਾ ਉਸੇ ਕਿੱਤੇ ਦੀ ਕੁੜੀ ਨਾਲ। ਥੋੜ੍ਹਾ ਸਮਾਂ ਪਾ ਕੇ ਉਹਦਾ ਵਿਆਹ ਹੋ ਜਾਂਦਾ। ਵਿਆਹ ਹੋਣ ਤੋਂ ਬਾਅਦ ਸੱਚੇ ਪਾਤਸ਼ਾਹ ਉਹ 'ਤੇ ਮਿਹਰ ਕਰਦੇ ਨੇ। ਫਿਰ ਉਹਦੇ ਘਰ ਇੱਕ ਬੱਚੇ ਨੇ ਜਨਮ ਲੈਣਾ ਹੁੰਦਾ। ਉਹ ਆਪਣੀ ਪਤਨੀ ਨੂੰ ਨਾਲ ਲੈ ਕੇ ਕਿਸੇ ਨਜ਼ਦੀਕੀ ਦੇ ਹੋਸਪਿਟਲ ਦੇ ਵਿੱਚ ਜਾਂਦਾ ਗਾ। ਜਦੋਂ ਉਹ ਹਸਪਤਾਲ ਪਹੁੰਚਦਾ ਗਾ ਤਾਂ ਉੱਥੇ ਨਾ ਜਿਹੜੇ ਵੱਡੇ ਡਾਕਟਰ ਹੁੰਦੇ ਨੇ, ਜਿਨ੍ਹਾਂ ਨੇ ਆਪਰੇਸ਼ਨ ਕਰਨਾ ਹੁੰਦਾ ਗਾ, ਉਹ ਨਾ ਮੌਜੂਦ ਨਹੀਂ ਹੁੰਦੇ। ਸੋ ਜਦੋਂ ਉਹਨੂੰ ਇਹ ਪਤਾ ਲੱਗਦਾ ਵੀ ਵੱਡੇ ਡਾਕਟਰ ਨਹੀਂ ਹੈਗੇ, ਤਾਂ ਉਹ ਆਪਣੀ ਪਤਨੀ ਨੂੰ ਉੱਥੋਂ ਲਿਜਾਣ ਦੀ ਕੋਸ਼ਿਸ਼ ਕਰਦਾ ਗਾ ਵੀ ਜੇ ਇੱਥੇ ਵੱਡੇ ਡਾਕਟਰ ਨਹੀਂ ਹੈਗੇ ਤਾਂ ਹੋ ਸਕਦਾ ਗਾ ਕਿ ਜਿਹੜੇ ਹੋਰ ਡਾਕਟਰ ਨੇ ਜਾਂ ਜਿਹੜੇ ਹੋਰ ਇੱਥੇ ਅਧਿਕਾਰੀ ਨੇ ਜਾਂ ਅਫਸਰ ਨੇ, ਉਹ ਇਸ ਕੇਸ ਨੂੰ ਖਰਾਬ ਕਰ ਦੇਣ। ਪਰ ਅਜਿਹਾ ਨਹੀਂ ਹੁੰਦਾ। ਜਦੋਂ ਉਹ ਅਜਿਹੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦਾ ਗਾ ਤਾਂ ਉੱਥੋਂ ਦਾ ਜਿਹੜਾ ਡਿਪਾਰਟਮੈਂਟ ਆ, ਉਹਨੂੰ ਕਹਿੰਦਾ ਗਾ ਵੀ ਡਾਕਟਰ ਸਾਹਿਬ ਹਾਲੇ ਥੋੜ੍ਹੀ ਦੇਰ ਵਿੱਚ ਆਉਣਗੇ, ਪਰ ਹੁਣ ਤੁਹਾਡੀ ਪਤਨੀ ਦੇ ਅਜਿਹਾ ਸਮਾਂ ਨਹੀਂ ਹੈਗਾ ਜਾਂ ਅਜਿਹੇ ਹਾਲਾਤ ਨਹੀਂ ਹੈਗੇ ਕਿ ਤੁਸੀਂ ਆਪਣੀ ਪਤਨੀ ਨੂੰ ਇੱਥੋਂ ਲਿਜਾ ਸਕੋ, ਕਿਉਂਕਿ ਹੋ ਸਕਦਾ ਜੇ ਤੁਸੀਂ ਆਪਣੀ ਪਤਨੀ ਨੂੰ ਇਸ ਜਗ੍ਹਾ ਤੋਂ ਇਸ ਕੰਡੀਸ਼ਨ ਦੇ ਵਿੱਚ ਇੱਥੋਂ ਲੈ ਕੇ ਜਾਓਗੇ ਤਾਂ ਹੋ ਸਕਦਾ ਤੁਹਾਨੂੰ ਖਤਰਾ ਹੋ ਜਾਵੇ, ਤੁਹਾਡੀ ਪਤਨੀ ਨੂੰ ਵੀ ਅਤੇ ਤੁਹਾਡੇ ਹੋਣ ਵਾਲੇ ਬੱਚੇ ਨੂੰ ਵੀ। ਸੋ ਉਹ ਬੈਠ ਕੇ ਅਰਦਾਸਾਂ ਕਰਦਾ ਗਾ ਵੀ ਹੁਣ ਮੈਂ ਕੀ ਕਰ ਸਕਦਾ। ਉਹ ਕਹਿੰਦੇ, ਚੱਲ ਕੋਈ ਗੱਲ ਨਹੀਂ, ਤੁਸੀਂ ਬੈਠੋ, ਅਸੀਂ ਕੋਈ ਹੋਰ ਇਲਾਜ ਦੇਖਦੇ ਹਾਂ, ਮਤਲਬ ਹੋਰ ਕੋਈ ਕੋਸ਼ਿਸ਼ ਕਰਦੇ ਹਾਂ ਜਿਹਦੇ ਨਾਲ ਤੁਹਾਡੀ ਪਤਨੀ ਵੀ ਸੁਰੱਖਿਅਤ ਰਹੇ ਅਤੇ ਤੁਹਾਡਾ ਬੱਚਾ ਵੀ ਸਹੀ ਸਲਾਮਤ ਦੁਨੀਆ 'ਤੇ ਆਵੇ। ਉਹ ਆਪਰੇਸ਼ਨ ਥੀਏਟਰ ਵਿੱਚ ਲੈ ਜਾਂਦੇ ਨੇ, ਪਰ ਵੱਡਾ ਡਾਕਟਰ ਉਸ ਸਮੇਂ ਤੱਕ ਵੀ ਨਹੀਂ ਪਹੁੰਚ ਪਾਉਂਦਾ। ਉਹ ਕਿਸੇ ਕਾਰਨ ਕਰਕੇ ਉੱਥੇ ਨਹੀਂ ਪਹੁੰਚ ਪਾਉਂਦਾ। ਪਰ ਜਿਹੜੇ ਉੱਥੋਂ ਦੀਆਂ ਨਰਸਾਂ ਹੁੰਦੀਆਂ ਨੇਗੀਆਂ, ਉਹ ਉਸਦਾ ਆਪਰੇਸ਼ਨ ਕਰ ਦਿੰਦੀਆਂ ਨੇਗੀਆਂ ਅਤੇ ਉਹਦੀ ਪਤਨੀ ਵੀ ਬਚ ਜਾਂਦੀ ਆ ਅਤੇ ਉਹਦੇ ਘਰ ਇੱਕ ਕੁੜੀ ਜਨਮ ਲੈਂਦੀ ਆ, ਇੱਕ ਬੱਚੀ ਜਨਮ ਲੈਂਦੀ ਆ ਉਹਦੀ ਕੁੱਖੋਂ। ਅਤੇ ਜਦੋਂ ਉਹ ਬੱਚੀ ਜਨਮ ਲੈਂਦੀ ਆ ਤਾਂ ਉਹ ਬੱਚੀ ਨੂੰ ਚੁੱਕ ਕੇ ਉਸਦੇ ਬਾਪ ਨੂੰ ਨਿਯੋਤਾ ਦਿੱਤਾ ਜਾਂਦਾ ਕਿ ਤੁਸੀਂ ਆ ਕੇ ਬੱਚੇ ਨੂੰ ਅਤੇ ਆਪਣੀ ਪਤਨੀ ਨੂੰ ਵੇਖੋ। ਜਦੋਂ ਹੀ ਉਹ ਅੰਦਰ ਜਾਂਦਾ ਗਾ ਤਾਂ ਜਿਹੜੀ ਨਰਸ ਆ, ਉਹਨੂੰ ਕਹਿੰਦੀ ਹੈ ਵੀ ਤੁਹਾਡੇ ਘਰ ਇੱਕ ਬੱਚੀ ਨੇ ਜਨਮ ਲਿਆ ਗਾ। ਪਰ ਉਹਦੇ ਦਿਮਾਗ ਵਿੱਚ ਹਲਚਲ ਇਹ ਚੱਲ ਰਹੀ ਹੁੰਦੀ ਹੈਗੀ ਬਈ ਜੇ ਇੱਕ ਵੱਡਾ ਡਾਕਟਰ ਨਹੀਂ ਹੈਗਾ ਤਾਂ ਇਹ ਨਰਸਾਂ ਨੇ ਜਿਹੜਾ ਇਲਾਜ ਆ ਜਾਂ ਆਪਰੇਸ਼ਨ ਆ, ਉਹ ਕਿਵੇਂ ਕਰ ਦਿੱਤਾ। ਉਹ ਹਾਲੇ ਨੀਵੀਂ ਪਾਈ ਖੜ੍ਹਾ ਹੁੰਦਾ ਗਾ। ਜਦੋਂ ਉਹ ਅੱਖ ਚੱਕ ਕੇ ਵੇਖਦਾ ਗਾ ਤਾਂ ਜਿਹੜੀ ਕੁੜੀ ਉਸ ਬੱਚੀ ਨੂੰ ਲੈ ਕੇ ਖੜ੍ਹੀ ਆ, ਉਹਨੂੰ ਵੇਖ ਕੇ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਗਾ। ਉਹ ਕਿਉਂ ਆ ਜਾਂਦਾ? ਉਹ ਜਦੋਂ ਕੁੜੀ ਕਹਿੰਦੀ ਹੈਗੀ ਕਿ ਬਈ ਤੁਹਾਡੇ ਘਰ ਇੱਕ ਬੱਚੀ ਨੇ ਜਨਮ ਲਿਆ ਗਾ ਅਤੇ ਤੁਹਾਡੀ ਪਤਨੀ ਵੀ ਸੁਰੱਖਿਅਤ ਆ ਅਤੇ ਤੁਹਾਡੀ ਬੱਚੀ ਵੀ ਸੁਰੱਖਿਅਤ ਹੈਗੀ, ਤੁਹਾਨੂੰ ਹੁਣ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਹੁਣ ਸੁੱਖ ਦਾ ਸਾਹ ਲੈ ਸਕਦੇ ਹੋ।
ਉਹ ਮੁੰਡਾ ਇਸ ਕਰਕੇ ਆਪਣੀਆਂ ਅੱਖਾਂ ਵਿੱਚ ਪਾਣੀ ਭਰ ਆਉਂਦਾ ਗਾ ਕਿਉਂਕਿ ਉਹ ਕੁੜੀ ਜਿਹੜੀ ਹੱਥ ਵਿੱਚ ਬੱਚੀ ਨੂੰ ਲੈ ਕੇ ਖੜ੍ਹੀ ਹੋਈ ਹੈਗੀ, ਉਹ ਕੁੜੀ ਨੂੰ ਕਿਸੇ ਦਿਨ ਇਸ ਮੁੰਡੇ ਨੇ ਨਕਾਰਿਆ ਸੀਗਾ। ਕਿਉਂ? ਕਿਉਂਕਿ ਜਦੋਂ ਉਹ ਉਹਨਾਂ ਦੇ ਘਰ ਰਿਸ਼ਤਾ ਲੈਣ ਗਿਆ ਸੀਗਾ, ਜਦੋਂ ਉਹਨਾਂ ਦੀ ਗੱਲ ਪਹੁੰਚੀ ਸੀ ਕਿ ਤੁਸੀਂ ਕੁੜੀ ਵੇਖ ਲਓ, ਅਤੇ ਜਦੋਂ ਉਹ ਕੁੜੀ ਕਹਿੰਦੀ ਹੈ ਵੀ ਮੈਂ ਨਰਸ ਦਾ ਕੰਮ ਕਰਦੀ ਹਾਂ, ਤਾਂ ਉਹਦੇ ਮਨ ਦੇ ਵਿੱਚ ਇੱਕ ਗੱਲ ਹੁੰਦੀ ਹੈ ਕਿ ਵੀ ਨਰਸ ਨਾਲ ਵਿਆਹ ਨਹੀਂ ਕਰਾਉਣਾ ਮੈਂ। ਕੋਈ ਕਾਰਨ ਹੋ ਸਕਦਾ, ਜਾਂ ਉਹਨੇ ਦੁਨੀਆ ਦੇ ਗੱਲਾਂ ਬਾਤਾਂ ਨੂੰ ਵੇਖਿਆ ਹੋਊਗਾ ਜਾਂ ਵਿਚਾਰਧਾਰਾ ਨੂੰ ਪੜ੍ਹਿਆ ਹੋਊਗਾ, ਜਾਂ ਕੋਈ ਹੋਰ ਸੋਚ ਕਰਕੇ ਉਹਦੇ ਅੰਦਰ ਇੱਕ ਮਾੜੀ ਸੋਚ ਕਰ ਕਰਕੇ ਬੈਠੀ ਸੀ ਕਿ ਵੀ ਨਰਸਾਂ ਚੰਗੀਆਂ ਨਹੀਂ ਹੁੰਦੀਆਂ, ਜਾਂ ਉਹਨੇ ਕਿਸੇ ਹੋਰ ਤਰੀਕੇ ਨਾਲ ਆਪਣੇ ਮਨ ਦੇ ਵਿੱਚ ਗਲਤ ਵਿਚਾਰ ਬਿਠਾ ਲਿਆ ਹੋਣਾ। ਪਰ ਜਦੋਂ ਉਹਦੀਆਂ ਅੱਖਾਂ ਵਿੱਚ ਪਾਣੀ ਭਰ ਆਉਂਦਾ ਗਾ ਤਾਂ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਗਾ। ਕਿਉਂ ਹੁੰਦਾ ਗਾ? ਕਿਉਂਕਿ ਕਿਸੇ ਨਾ ਕਿਸੇ ਦਿਨ ਉਹ ਉਸ ਕੁੜੀ ਨੂੰ ਸਿਰਫ ਇਸ ਕਰਕੇ ਠੁਕਰਾ ਕੇ ਆਇਆ ਸੀਗਾ ਕਿਉਂਕਿ ਉਹ ਇੱਕ ਨਰਸ ਸੀ। ਅਤੇ ਉਹ ਪਹਿਲਾਂ ਤਾਂ ਉਸ ਤੋਂ ਮਾਫੀ ਮੰਗਦਾ ਗਾ ਕਿ ਮੈਨੂੰ ਮਾਫ ਕਰ ਦਿਓ, ਮੇਰੀ ਬਹੁਤ ਗਲਤ ਸੋਚ ਸੀਗੀ, ਤੁਸੀਂ ਮੇਰੀ ਸੋਚ ਨੂੰ ਬਦਲ ਕੇ ਰੱਖ ਦਿੱਤਾ। ਹੋ ਸਕਦਾ ਜੇ ਤੁਸੀਂ ਅੱਜ ਨਾ ਹੁੰਦੇ ਤਾਂ ਮੇਰੇ 'ਤੇ ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਅਤੇ ਮੈਨੂੰ ਕਿਸੇ ਹਾਨੀ ਦਾ ਸਾਹਮਣਾ ਕਰਨਾ ਪੈਂਦਾ ਅਤੇ ਮੈਂ ਦੁੱਖਾਂ ਦੇ ਵਿੱਚ ਘਿਰ ਜਾਂਦਾ। ਪਰ ਤੁਸੀਂ ਇਹ ਕਰਿਸ਼ਮਾ ਜਿਹੜਾ ਕੀਤਾ ਗਾ, ਤੁਸੀਂ ਇਸ ਬੱਚੀ ਨੂੰ ਵੀ ਬਚਾਇਆ, ਮੇਰੀ ਪਤਨੀ ਨੂੰ ਵੀ ਬਚਾਇਆ ਗਾ, ਤੁਸੀਂ ਮੇਰੀ ਸੋਚ ਨੂੰ ਬਦਲ ਕੇ ਰੱਖ ਦਿੱਤਾ। ਸੋ ਕੁੜੀ ਧੰਨਵਾਦ ਕਰਦੀ ਆ ਉਸਦਾ ਕਿ ਨਹੀਂ, ਕੋਈ ਕਿੱਤਾ ਮਾੜਾ ਨਹੀਂ ਹੁੰਦਾ, ਨਾ ਹੀ ਕੋਈ ਲੋਕ ਮਾੜੇ ਹੁੰਦੇ ਨੇ। ਜਦੋਂ ਸਾਡੇ ਮਨ ਦੇ ਵਿੱਚ ਕੋਈ ਗਲਤ ਵਿਚਾਰ ਆ ਜਾਂਦਾ ਗਾ, ਫਿਰ ਅਸੀਂ ਚੰਗਾ ਮਾੜਾ ਸੋਚਦੇ ਹਾਂ। ਅਤੇ ਜਦੋਂ ਉਹ ਆਪਣੀ ਕੁੜੀ ਨੂੰ ਆਪਣੀ ਕੁੱਖ ਦੇ ਵਿੱਚ ਲੈਂਦਾ ਗਾ, ਆਪਣੀ ਬੁੱਕਲ ਦੇ ਵਿੱਚ ਲੈਂਦਾ ਗਾ, ਤਾਂ ਉਹਦੇ ਮੂੰਹੋਂ ਸਿਰਫ ਇੱਕ ਹੀ ਵਰਡ ਨਿਕਲਦਾ ਗਾ। ਉਹ ਕਹਿੰਦਾ, ਜਦੋਂ ਮੇਰੀ ਧੀ ਵੱਡੀ ਹੋਊਗੀ ਤਾਂ ਮੈਂ ਇਹਨੂੰ ਵੀ ਨਰਸ ਬਣਾਊਂਗਾ। ਸੋ ਇਹ ਦੋਸਤੋ ਸਮੇਂ-ਸਮੇਂ ਦੀ ਗੱਲ ਆ। ਸਾਡੇ ਮਨ ਦੇ ਵਿੱਚ ਜ਼ਰੂਰੀ ਨਹੀਂ ਕਿ ਕੋਈ ਅਗਰ ਗਲਤ ਵਿਚਾਰ ਚੱਲ ਰਿਹਾ ਹੈਗਾ ਤਾਂ ਉਹਦੀ ਸਹੀ ਪੜਤਾਲ ਜ਼ਰੂਰ ਕਰਨੀ ਚਾਹੀਦੀ ਆ। ਅੰਨ੍ਹੇਵਾਹ ਹੋ ਕੇ ਸਾਨੂੰ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਕਿ ਜਿਹੜੀਆਂ ਸਾਡੀ ਇੱਕ ਪਰੰਪਰਾ ਦੇ ਅਧੀਨ ਜਾਂ ਇੱਕ ਕਿਸੇ ਲੋਕ ਦਿਖਾਵੇ ਦੇ ਕਾਰਨ ਅਸੀਂ ਉਸ ਚੀਜ਼ ਨੂੰ ਮਾੜਾ ਮੰਨਣ ਲੱਗ ਜਾਂਦੇ ਹਾਂ, ਪਰ ਅਜਿਹਾ ਨਹੀਂ ਹੁੰਦਾ। ਜਦੋਂ ਤੁਸੀਂ ਕਿਸੇ ਹਕੀਕਤ ਨੂੰ ਵੇਖੋਗੇ, ਕਿਸੇ ਦੀ ਜ਼ਿੰਦਗੀ ਨੂੰ ਅਸਲੀਅਤ ਵੇਖੋਗੇ, ਤਾਂ ਤੁਹਾਨੂੰ ਕੁਛ ਹੋਰ ਸਾਹਮਣੇ ਆਊਗਾ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ, ਇਸ ਕਹਾਣੀ ਨੂੰ ਲਿਖਿਆ ਹੈ ਮੇਰੀ ਭੈਣ ਹਰਪ੍ਰੀਤ ਘੁੰਨਸ ਨੇ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ।